ਕਮੇਟੀ ਦੇ ਸਾਰੇ ਹੀ ਸਤਿਕਾਰਯੋਗ ਮੈਂਬਰ ਸਾਹਿਬਾਨ, ਸਰਦਾਰ ਮਨਪ੍ਰੀਤ ਸਿੰਘ ਇਆਲੀ ਸਾਹਿਬ, ਮਾਨਯੋਗ ਵਡਾਲਾ ਸਾਹਿਬ, ਉਮੈਦਪੁਰੀ ਸਾਹਿਬ, ਬੀਬਾ ਜੀ ਸਤਵੰਤ ਕੌਰ ਜੀ, ਅੱਜ ਜੋ ਮਾਨਯੋਗ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸੰਬੰਧੀ 2 ਦਸੰਬਰ 2024 ਨੂੰ ਹੁਕਮਨਾਮਾ ਸਾਹਿਬ ਰਾਹੀਂ ਆਦੇਸ਼ ਹੋਏ ਸੀ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਭਰਤੀ ਪ੍ਰਕਿਰਿਆ ਸ਼ੁਰੂ ਕਰਨ ਲਈ, ਉਸ ਦੇ ਸੰਬੰਧ ਵਿੱਚ ਪਹਿਲਾਂ ਦੋ ਮੀਟਿੰਗਾਂ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਦੀ ਰਹਿਨੁਮਾਈ ਹੇਠ ਹੋਈਆਂ ਔਰ ਅੱਜ ਅਸੀਂ ਪੰਜੋਂ ਮੈਂਬਰ ਉਹਨਾਂ ਮੀਟਿੰਗਾਂ ਤੇ ਫਾਈਨਲ ਫੈਸਲਾ, ਡਿਸੀਜਨ ਲੈ ਕੇ ਆਪ ਦੇ ਪ੍ਰੈਸ ਦੇ, ਸੰਗਤ ਦੇ ਸਨਮੁਖ ਹੋਏ ਹਾਂ। ਸ਼੍ਰੀ ਅਕਾਲ ਤਖਤ ਸਾਹਿਬ ਆਪਣੀ ਸਥਾਪਨਾ ਤੋਂ ਲੈ ਕੇ ਸਿੱਖਾਂ ਲਈ ਸਰਵਉੱਚ ਰਿਹਾ ਔਰ ਰਹੇਗਾ ਔਰ ਰਹਿਣਾ ਚਾਹੀਦਾ ਔਰ ਹਰ ਸਿੱਖ ਦਾ ਫਰਜ਼ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਇਨ ਬਿਨ ਪਾਲਣਾ ਕਰੇ। ਸੋ ਸਾਡੀ ਡਿਊਟੀ ਹੈ ਜਿਹੜੀ ਉਸ ਸੰਦਰਭ ਵਿੱਚ ਲੱਗੀ ਸੀ ਔਰ ਅਸੀਂ ਆਪਣਾ ਕੌਮੀ ਫਰਜ਼ ਸਮਝਦੇ ਹੋਏ, ਅਕਾਲ ਤਖਤ ਸਾਹਿਬ ਨੂੰ ਆਪਣੀ ਸਮਰਪਣ ਭਾਵਨਾ ਨੂੰ ਸਮਝਦੇ ਹੋਏ, ਇਸ ਕਮੇਟੀ ਦਾ ਜੋ ਸਾਡੀ ਜ਼ਿੰਮੇਵਾਰੀ ਲਾਈ ਸੀ, ਉਸ ਸੰਬੰਧੀ ਆਪਦਾ ਜੋ ਡਿਸੀਜਨ ਹੈ ਉਹਦੇ ਬਾਰੇ ਤੁਹਾਨੂੰ ਪ੍ਰੈਸ ਨੂੰ ਔਰ ਸੰਗਤ ਨੂੰ ਜਾਣਕਾਰੀ ਦੇਣੀ ਚਾਹੁੰਦੇ ਹਾਂ। ਜੋ ਭਰਤੀ ਪ੍ਰਕਿਰਿਆ ਸ਼ੁਰੂ ਕਰਨ ਦੇ ਸਾਨੂੰ ਆਦੇਸ਼ ਹੋਏ ਸੀ, ਉਸ ਦੇ ਸੰਬੰਧ ਵਿੱਚ ਬੜੇ ਉਪਰਾਲੇ ਕੀਤੇ ਗਏ ਔਰ ਉਹਨਾਂ ਉਪਰਾਲਿਆਂ ਨੂੰ ਤਾਂ ਕਿ ਪੰਥਕ ਭਾਵਨਾ ਜਿਹੜੀ ਸੀ ਅਕਾਲ ਤਖਤ ਸਾਹਿਬ ਦੀ, ਮੁੱਖ ਰੂਪ ਵਿੱਚ ਜਿਹੜੀ ਭਾਵਨਾ ਇਹ ਸੀ ਕਿ ਸਮੁੱਚੀ ਪੰਥਕ ਸ਼ਕਤੀ ਨੂੰ ਇਕੱਠੀ ਕਰਕੇ ਇੱਕ ਪੰਥਕ ਪਲੇਟਫਾਰਮ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਵਿੱਚ ਸਿਰਜਿਆ ਜਾਵੇ, ਜਿਹਦੇ ਨਾਲ ਕੌਮ ਦੀ ਆਵਾਜ਼, ਪੰਜਾਬ ਦੀ ਆਵਾਜ਼ ਹੈ ਜਿਹੜੀ ਰਾਜਸੀ ਤੌਰ ਤੇ ਮਜ਼ਬੂਤ ਹੋਵੇ ਔਰ ਸਹੀ ਢੰਗ ਨਾਲ ਕੌਮ ਨੂੰ, ਪੰਜਾਬ ਨੂੰ ਸਹੀ ਦਿਸ਼ਾ ਜਿਹੜੀ ਉਹ ਦਿੱਤੀ ਜਾ ਸਕੇ। ਇੱਕ ਖੇਤਰੀ ਪਾਰਟੀ ਜਿਹੜੀ ਕਮਜ਼ੋਰ ਹੁੰਦੀ ਜਾ ਰਹੀ ਸੀ, ਜਿਸ ਨਾਲ ਪੰਜਾਬ ਦੇ ਹੱਕ ਮਰ ਰਹੇ ਸੀ, ਉਹਨੂੰ ਮਜ਼ਬੂਤੀ ਦਿੱਤੀ ਜਾ ਸਕੇ। ਇਸ ਭਾਵਨਾ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਨੇ ਇਹ ਕਮੇਟੀ ਬਣਾਈ ਸੀ ਔਰ ਪਾਰਟੀ ਨੂੰ ਮਜ਼ਬੂਤ ਕਰਨ ਲਈ ਬਣਾਈ ਸੀ। ਪਰੰਤੂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਇਸ ਭਾਵਨਾ ਨੂੰ ਮੁੱਖ ਰੱਖ ਕੇ ਭਰਤੀ ਪ੍ਰਕਿਰਿਆ ਸਾਨੂੰ ਸ਼ੁਰੂ ਕਰਨ ਦੀ ਇਜਾਜ਼ਤ ਹੈ ਜਿਹੜੀ ਉਹ ਨਹੀਂ ਦਿੱਤੀ ਗਈ। ਸੋ ਅੱਜ ਉਸ ਤਹਿਤ ਅਸੀਂ ਇਹ ਫੈਸਲਾ ਕੀਤਾ ਕਿ ਮਾਨਯੋਗ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅਸੀਂ ਇੱਕ ਪੱਤਰ ਲਿਖ ਕੇ ਉਹਨਾਂ ਨੂੰ ਭੇਜਿਆ, ਦੇਵਾਂਗੇ, ਆਪ ਪੇਸ਼ ਹੋ ਕੇ ਦੇਵਾਂਗੇ ਕਿ ਜੋ ਵੀ ਆਦੇਸ਼ ਮਾਨਯੋਗ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਸਾਨੂੰ ਕਮੇਟੀ ਨੂੰ ਕਰਨਗੇ ਭਰਤੀ ਪ੍ਰਕਿਰਿਆ ਸੰਬੰਧੀ, ਅਸੀਂ ਉਸ ਤੇ ਇਨ ਬਿਨ ਪਹਿਰਾ ਦੇ ਕੇ ਉਹਦੀ ਪਾਲਣਾ ਕਰਾਂਗੇ। ਉਹ ਭਰਤੀ ਸੰਬੰਧੀ ਹੋਣ, ਕਿਸੇ ਹੋਰ ਰੂਪ 'ਚ ਹੋਣ, ਕਮੇਟੀ ਅਕਾਲ ਤਖਤ ਸਾਹਿਬ ਨੂੰ ਪੂਰਨ ਰੂਪ ਵਿੱਚ ਸਮਰਪਿਤ ਹੈ ਔਰ ਜਿਸ ਤਰ੍ਹਾਂ ਦਾ ਵੀ ਹੁਕਮ ਸਾਨੂੰ ਉੱਥੋਂ ਹੋਊਗਾ, ਉਹਦੀ ਅਸੀਂ ਪਾਲਣਾ ਕਰਾਂਗੇ। ਔਰ ਜੇ ਇਹਦੇ ਵਿੱਚ ਕੋਈ ਜੋ ਵੇਰਵੇ ਨੇ, ਜੋ ਘਾਟ ਵਾਧ ਰਹੀ ਹੈ ਕਿਸੇ ਪੱਖ ਤੋਂ, ਜਿੰਨਾ ਜੋ ਨਹੀਂ ਸਾਨੂੰ ਸਹਿਯੋਗ ਮਿਲਿਆ, ਉਹ ਵੀ ਅਸੀਂ ਮਾਨਯੋਗ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਦੱਸ ਦਿਆਂਗੇ। ਸੋ ਇਹ ਤੁਹਾਡੀ ਪ੍ਰੈਸ ਦੀ ਜਾਣਕਾਰੀ ਲਈ ਹੈ। ਅਸੀਂ ਆਪਦੇ ਫਰਜ਼ਾਂ ਦੀ ਪੂਰਤੀ ਹੈ ਜਿਹੜੀ ਅਕਾਲ ਤਖਤ ਸਾਹਿਬ ਦੇ ਸੰਦਰਭ ਵਿੱਚ ਆਦੇਸ਼ਾਂ ਮੁਤਾਬਕ ਪੂਰਨ ਰੂਪ ਵਿੱਚ ਆਪਦਾ ਫਰਜ਼ ਹੈ ਜਿਹੜਾ ਉਹ ਨਿਭਾਇਆ। ਇਹ ਤੁਹਾਡੀ ਪ੍ਰੈਸ ਦੀ ਜਾਣਕਾਰੀ ਹਿੱਤ ਅਸੀਂ ਦੱਸਣਾ ਚਾਹੁੰਦੇ ਹਾਂ।
ਪਹਿਲੀ ਭਰਤੀ ਪ੍ਰਕਿਰਿਆ ਦਾ ਕੀ ਹੋਇਆ ਜੀ?
ਦੇਖੋ, ਅਸੀਂ ਚਾਹੇ ਪਹਿਲੀ ਹੈ ਚਾਹੇ ਅਗਲੀ ਹੈ, ਅਸੀਂ ਆਪਦਾ ਪੱਖ ਹੈ ਜਿਹੜਾ ਉਹ ਆਪਦਾ ਸਿੰਘ ਸਾਹਿਬ ਨੂੰ ਦੱਸ ਦੇਣਾ ਕਿ ਉਹ ਸਾਤੋਂ ਭਰਤੀ ਪ੍ਰਕਿਰਿਆ ਸ਼ੁਰੂ ਕਰਵਾਉਣ ਨਹੀਂ ਚਾਹੁੰਦੇ। ਸੋ ਜੋ ਤੁਸੀਂ ਸਾਨੂੰ ਅਗਲਾ ਆਦੇਸ਼, ਕਮੇਟੀ ਤੁਸੀਂ ਬਣਾਈ ਹੈ, ਜੋ ਤੁਸੀਂ ਸਾਨੂੰ ਉਸ ਸੰਬੰਧੀ ਆਦੇਸ਼ ਦਿਓਗੇ, ਅਸੀਂ ਉਹਦੀ ਪੂਰਨ ਰੂਪ ਵਿੱਚ ਕਮੇਟੀ ਤੁਹਾਡੇ ਆਦੇਸ਼ਾਂ ਦੀ ਪਾਲਣਾ ਕਰੇਗੀ।
ਤੁਹਾਡਾ ਕਹਿਣਾ ਹੈ ਕਿ ਅਕਾਲੀ ਦਲ ਸਹਿਯੋਗ ਨਹੀਂ ਕਰ ਰਿਹਾ?
ਕਿਰਪਾਲ ਸਿੰਘ ਬਡੂੰਗਰ ਸਾਹਿਬ ਨੇ ਅਸਤੀਫਾ ਦਿੱਤਾ।
ਮੈਂ ਉਹਦੇ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਉਹ ਤੁਸੀਂ ਉਹਨਾਂ ਦਾ ਵੇਰਵੇ ਲੈ ਲਿਓ।
ਧਾਮੀ ਸਾਹਿਬ ਨਾਲ ਅੱਜ ਗੱਲ ਹੋਈ ਫੋਨ ਤੇ ਜੀ, ਕਿਉਂ ਨਹੀਂ ਆ ਰਹੇ, ਕੀ ਚੱਕਰ ਇਸ ਤਰ੍ਹਾਂ?
ਚਲੋ, ਇਹ ਉਹਨਾਂ ਨੂੰ ਤੁਸੀਂ ਆਪ ਸੰਪਰਕ ਕਰ ਲਿਓ।
ਉਹ ਵੀ ਤੁਹਾਡੀ ਪਾਰਟੀ, ਤੁਹਾਡੀ ਟੀਮ ਦਾ ਹਿੱਸਾ ਸੀਗੇ, ਸੱਤ ਮੈਂਬਰੀ ਟੀਮ ਦਾ ਹਿੱਸਾ ਸੀਗੇ, ਤਾਂ ਲੱਗਦਾ ਹੈਗਾ ਕਿ ਪ੍ਰਧਾਨਗੀ ਉਹ ਕਰ ਰਹੇ ਸੀਗੇ, ਸੋ ਕਿਤੇ ਨਾ ਕਿਤੇ ਵੱਡੇ
ਅਸੀਂ ਤਾਂ ਇਹ ਉਮੀਦ ਰੱਖਦੇ ਹਾਂ ਕਿ ਉਹਨਾਂ ਨੂੰ, ਚਲੋ ਜੇ ਅੱਜ ਕੋਈ ਮਜਬੂਰੀ ਵੀ ਹੈ ਤੇ ਆਉਣ ਵਾਲੇ ਸਮੇਂ 'ਚ ਵੀ ਉਹਨਾਂ ਨੂੰ ਅਗਵਾਈ ਕਰਨੀ ਚਾਹੀਦੀ ਹੈ ਪ੍ਰਧਾਨਗੀ ਦੀ। ਨਹੀਂ, ਅਸੀਂ ਹੁਣ ਮਾਨਯੋਗ ਜਥੇਦਾਰ ਜੀ ਦੇ ਹੁਕਮਾਂ ਦੀ ਉਡੀਕ ਕਰਕੇ ਉਸ ਤੋਂ ਬਾਅਦ ਆਪਦਾ ਕੰਮ ਸ਼ੁਰੂ।
ਅਕਾਲ ਤਖਤ ਸਾਹਿਬ?
ਅਸੀਂ ਤਾਂ ਚਿੱਠੀ ਇੱਕ ਅੱਧੇ ਦਿਨ 'ਚ ਉਹਨਾਂ ਨੂੰ ਭੇਜ ਦਾਂਗੇ, ਹੋ ਸਕਦਾ ਕੱਲ੍ਹ ਨੂੰ ਭੇਜ ਦਈਏ।
ਝੁੰਦਾ ਸਾਹਿਬ, ਜਿਹੜੀ ਤੁਸੀਂ ਗੱਲ ਕੀਤੀ ਕਿ ਅਕਾਲੀ ਦਲ ਸਾਨੂੰ ਸਹਿਯੋਗ ਨਹੀਂ ਦੇ ਰਿਹਾ, ਨਹੀਂ ਸਹਿਯੋਗ ਮਿਲ ਰਿਹਾ, ਉਹਦੇ ਭਾਵ ਸਮਝਣੇ ਚਾਹਾਂਗੇ।
ਦੇਖੋ, ਜਦੋਂ ਸੱਤ ਮੈਂਬਰੀ ਕਮੇਟੀ ਜਿਸ ਤਰੀਕੇ ਨਾਲ ਭਰਤੀ ਕਰਨੀ ਚਾਹੁੰਦੀ ਸੀ, ਉਸ ਗੱਲ 'ਚ ਔਰ ਸ਼੍ਰੋਮਣੀ ਅਕਾਲੀ ਦਲ ਦੇ ਪੱਖ 'ਚ ਅੰਤਰ ਸੀ। ਸੋ ਇਸ ਕਰਕੇ ਉਸ ਗੱਲ ਨੂੰ ਅਸੀਂ ਉਸ ਢੰਗ ਨਾਲ ਭਰਤੀ ਸੱਤ ਮੈਂਬਰੀ ਕਮੇਟੀ ਨਹੀਂ ਸੀ ਕਰ ਸਕਦੀ। ਸੋ ਇਸ ਕਰਕੇ ਅਸੀਂ ਉਸ ਤਰ੍ਹਾਂ ਦਾ ਕੰਮ ਨਹੀਂ ਸੀ ਕਰਨਾ ਚਾਹੁੰਦੇ ਜਿਹਦੇ ਨਾਲ ਆਦੇਸ਼ਾਂ ਦੀ ਇਨ ਬਿਨ ਪਾਲਣਾ ਨਾ ਹੋਵੇ। ਸੋ ਅਸੀਂ ਉਸ ਭਾਵਨਾ ਦੇ ਤਹਿਤ ਆਪਦਾ ਜਿਹੜਾ ਫੈਸਲਾ ਹੈ ਉਹ ਮਾਨਯੋਗ ਸ੍ਰੀ ਅਕਾਲ ਤਖਤ ਸਾਹਿਬ ਨੂੰ ਭੇਜ ਰਹੇ ਹਾਂ।
ਕਾਰਜਕਾਰੀ ਪ੍ਰਧਾਨ ਨੂੰ ਮਿਲ ਕੇ ਆਏ ਸੀ ਵਡਾਲਾ ਸਾਹਿਬ ਔਰ ਧਾਮੀ ਸਾਹਿਬ, ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਕਿਸ ਤਰ੍ਹਾਂ ਦਾ ਰਿਸਪੌਂਸ ਦਿੱਤਾ ਸੀ, ਅੱਜ ਕਲੀਅਰ ਕਰ ਦਿਓਗੇ?
ਵਡਾਲਾ ਸਾਹਿਬ, ਦੱਸ ਦਿਓ ਤੁਸੀਂ।
ਵਡਾਲਾ ਸਾਹਿਬ ਜੀ।
ਅਸੀਂ ਆਪਣੇ ਸਰਦਾਰ ਬਲਵਿੰਦਰ ਸਿੰਘ ਭੂੰਦੜ ਜੀ ਨੂੰ ਮਿਲ ਕੇ ਆਏ ਸੀਗੇ। ਉਹ ਵੀ ਮਸ਼ਵਰਾ ਸੀ ਆਪਣੇ ਮਾਨਯੋਗ ਜਥੇਦਾਰ ਧਾਮੀ ਸਾਹਿਬ ਦਾ ਕਿ ਆਪਾਂ ਉਹਨਾਂ ਨਾਲ ਗੱਲ ਕਰਕੇ ਤੇ ਜਿਹੜੀ ਸੱਤ ਮੈਂਬਰੀ ਕਮੇਟੀ ਦੀ ਮਾਨਤਾ ਆਪਣੇ ਅਕਾਲੀ ਦਲ ਨੂੰ ਦੇਣੀ ਚਾਹੀਦੀ ਹੈ ਤੇ ਸੱਤ ਮੈਂਬਰੀ ਕਮੇਟੀ ਆਪਣਾ ਭਰਤੀ ਦੀ ਪ੍ਰਕਿਰਿਆ ਆਰੰਭ ਕਰੇ, ਜੋ ਆਦੇਸ਼ ਅਕਾਲ ਤਖਤ ਸਾਹਿਬ ਵੱਲੋਂ ਦਿੱਤੇ ਗਏ ਸਨ। ਇਸ ਲਈ ਭੂੰਦੜ ਸਾਹਿਬ ਕੋਲ ਗਏ ਸੀ ਅਸੀਂ। ਚਲੋ ਉਹਨਾਂ ਨੂੰ ਬੇਨਤੀ ਕੀਤੀ ਸੀ ਧਾਮੀ ਸਾਹਿਬ ਨੇ, ਤੁਸੀਂ ਸੱਤ ਮੈਂਬਰੀ ਕਮੇਟੀ 'ਚ ਆ ਕੇ ਆਪਣੇ ਸ਼ਾਮਲ ਹੋ, ਆਪਦਾ ਹਾਜ਼ਰ ਹੋ ਤੇ ਤੁਸੀਂ ਵੀ ਆਪਣੀ ਜਿਹੜੀ ਹੈਗੀ ਆ ਇਹਦੇ ਵਿੱਚ ਆਪ ਜਿਹੜੀ ਹੈਗੀ ਵਿਚਾਰ ਸਾਨੂੰ ਦੱਸੋ ਵੀ ਤੁਸੀਂ ਸੱਤ ਮੈਂਬਰੀ ਕਮੇਟੀ ਨੂੰ ਕਿਉਂ ਨਹੀਂ ਮਾਨਤਾ ਦਿੱਤੀ ਅੱਗੇ ਪਹਿਲਾਂ, ਤਾਂ ਹੁਣ ਗਾਂਹ ਤੋਂ ਮਾਨਤਾ ਅਗਰ ਤੁਸੀਂ ਦਿੰਦੇ ਤਾਂ ਅਸੀਂ ਆਪਣਾ ਜਿਹੜਾ ਭਰਤੀ ਦੀ ਪ੍ਰਕਿਰਿਆ ਆਰੰਭ ਕਰ ਸਕਾਂਗੇ। ਪਰ ਅਸੀਂ ਉਹਨਾਂ ਨੂੰ ਬਹੁਤ ਇੱਕ ਵਧੀਆ ਇੱਕ ਸੁਜੈਸ਼ਨ ਦਿੱਤਾ ਸੀ ਭੂੰਦੜ ਸਾਹਿਬ ਨੂੰ, ਲੇਕਿਨ ਉਹਨਾਂ ਨੇ ਕੋਈ ਉਹਦਾ ਰਿਸਪੌਂਸ ਨਹੀਂ ਦਿੱਤਾ। ਸੋ ਇਸ ਕਰਕੇ ਭੂੰਦੜ ਸਾਹਿਬ ਵਾਲਾ ਚੈਪਟਰ ਤਾਂ ਹੁਣ ਕਲੋਜ਼ ਹੀ ਆ।
ਇਹ ਬਡੂੰਗਰ ਸਾਹਿਬ ਨੇ ਇੱਕ ਜ਼ਿਕਰ ਕੀਤਾ ਜੀ, ਤੁਸੀਂ ਮੈਂਬਰ ਕਮੇਟੀ ਬੁਲਾਈ, ਉਹਨਾਂ ਨੇ ਇੱਕ ਜ਼ਿਕਰ ਕੀਤਾ ਕਿ ਮੈਨੂੰ ਤੇ ਇਹ ਅੰਦਾਜ਼ਾ ਹੀ ਨਹੀਂ ਜਾਂ ਮੈਨੂੰ ਕੋਈ ਸੁਨੇਹਾ ਹੀ ਨਹੀਂ ਹੈਗਾ ਕਿ ਕੋਈ ਮੀਟਿੰਗ ਹੈਗੀ ਹੈ ਸੱਤ ਮੈਂਬਰੀ ਦੀ। ਕੀ ਕੋਈ ਸੁਨੇਹਾ ਲੱਗਿਆ ਸੀਗਾ ਜੀ? ਤੁਹਾਨੂੰ ਲੱਗਿਆ ਸੀ?
ਉਹ ਤੁਸੀਂ ਉਹਨਾਂ ਨੂੰ ਪੁੱਛੋ ਜੀ।
ਨਹੀਂ, ਉਹਨਾਂ ਨੇ ਤਾਂ ਕਿਹਾ ਹੀ ਹੈ ਤੁਹਾਡੇ ਤੇ, ਤੁਸੀਂ ਕਿਵੇਂ?
ਅਸੀਂ ਉਹਦੇ ਤੇ ਕੀ ਕਮੈਂਟ ਕਰਨਾ ਜੀ, ਸਾਡਾ ਤਾਂ ਕੋਈ ਮਸਲਾ ਨਹੀਂ।
ਇਹ ਸੁਨੇਹਾ
ਅਸੀਂ ਤਾਂ ਕਮੇਟੀ ਦੀ ਮੀਟਿੰਗ ਜਿਸ ਦਿਨ ਪਹਿਲੀ ਕਮੇਟੀ ਦੀ ਮੀਟਿੰਗ ਹੋਈ ਸੀ, ਉਹ 'ਚ ਸਾਰੇ ਮੈਂਬਰ ਹਾਜ਼ਰ ਸੀ ਔਰ ਸਾਰਿਆਂ ਨੂੰ ਉਹਦੇ ਮੌਕੇ ਤੇ ਇਤਲਾਹ ਦਿੱਤੀ ਗਈ ਸੀ। ਸੋ ਇਸ ਕਰਕੇ ਉਹ ਚਲੋ ਜੋ ਅਸੀਂ ਕਹਿਣਾ ਚਾਹੁੰਦੇ ਸੀ।
ਅੱਜ ਕਿਸ ਨੇ ਪ੍ਰਧਾਨਗੀ?
ਸਾਰਿਆਂ ਦੇ WhatsApp ਤੇ ਆਏ ਮੈਸੇਜ, ਸਾਰਿਆਂ ਦੇ ਆਏ ਆ ਅੱਜ ਦੀ ਮੀਟਿੰਗ ਦੇ।
ਬੜਾ ਸਾਹਿਬ ਕਿੰਨੇ ਆਏ ਸੀਗੇ
ਸੱਤ ਮੈਂਬਰੀ ਕਮੇਟੀ ਸੀ ਤੇ ਪੰਜ ਮੈਂਬਰ ਰਹਿ ਗਏ ਹੋ, ਤੁਸੀਂ ਫੈਸਲਾ ਲਿਆ ਹੈਗਾ, ਕਿੰਨਾ ਤੁਸੀਂ
ਧਾਮੀ ਸਾਹਿਬ ਨੇ।
ਕਿਵੇਂ ਪਾਰਟੀ ਮਜਬੂਰ ਹੋ ਸਕਦੀ ਹੈ?
ਨਹੀਂ, ਦੇਖੋ, ਅਸੀਂ ਸਰਬਸੰਮਤੀ ਨਾਲ ਫੈਸਲਾ ਲਿਆ ਕਿਉਂਕਿ ਜਿਹੜੇ ਪੰਜ ਮੈਂਬਰ ਹਾਜ਼ਰ ਹੋਏ ਨੇ ਅੱਜ, ਇਹ ਪੰਜੇ ਹੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ। ਜੋ ਵੀ ਅਗਲਾ ਸਾਨੂੰ ਹੁਕਮ ਮਿਲੂਗਾ ਭਰਤੀ ਸੰਬੰਧੀ, ਉਹਦੇ ਤੇ ਅਸੀਂ ਪਹਿਰਾ ਦੇਣ ਲਈ ਤਿਆਰ ਹਾਂ। ਜੋ ਪਹਿਲਾ ਹੁਕਮ ਹੋਇਆ ਸੀ, ਅਸੀਂ ਉਹਦੇ ਤੇ ਪਹਿਰਾ ਦੇਣ ਨੂੰ ਤਿਆਰ ਸੀਗੇ। ਠੀਕ ਆ, ਉਹਦੇ ਲਈ ਸਾਨੂੰ ਸਹਿਯੋਗ ਨਹੀਂ ਮਿਲਿਆ। ਉਹ ਪਾਰਟੀ ਨੇ ਸਹਿਯੋਗ ਦੇਣਾ ਸੀਗਾ, ਪਾਰਟੀ ਨੇ ਭਰਤੀ ਕਰਵਾਉਣੀ ਸੀਗੀ ਇਸ ਕਮੇਟੀ ਤੋਂ, ਉਹ ਨਹੀਂ ਕਰਵਾਉਣਾ ਚਾਹੁੰਦੇ। ਅਸੀਂ ਉਹ ਲਿਖ ਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਭੇਜ ਦਿੱਤਾ। ਅੱਗੇ ਜਥੇਦਾਰ ਸਾਹਿਬਾਨ ਜੋ ਵੀ ਸਾਨੂੰ ਹੁਕਮ ਕਰਨਗੇ, ਤੇ ਇਹ ਕਮੇਟੀ ਹੈ ਜਿਹੜੀ ਪੰਜ ਮੈਂਬਰ ਜਿਹੜੇ ਹਾਜ਼ਰ ਨੇ, ਉਹ ਸਮਰਪਿਤ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਕਿਉਂਕਿ ਸਾਡੇ ਲਈ ਅਕਾਲ ਤਖਤ, ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਆ। ਸੋ ਜੋ ਸਾਨੂੰ ਅਗਲਾ ਆਦੇਸ਼ ਉਹ ਦੇਣਗੇ, ਉਹਦੇ ਤੇ ਅਸੀਂ ਡਟ ਕੇ ਪਹਿਰਾ ਦੇਵਾਂਗੇ।
ਐਲੀ ਸਾਹਿਬ, ਵੱਡਾ ਸਵਾਲ ਹੈ ਕਿ ਜਿਹੜੀ ਪਹਿਲੀ ਭਰਤੀ ਹੁਣ ਤੱਕ ਹੋਈ ਹੈ, ਲੱਖਾਂ 'ਚ ਦੱਸ ਰਹੇ ਨੇ, ਦਾਅਵਾ ਕਰ ਰਹੇ ਨੇ, ਉਹਦਾ ਭਵਿੱਖ ਕੀ ਬਣਦਾ?
ਨਹੀਂ, ਉਹ ਵੀ ਜਥੇਦਾਰ ਸਾਹਿਬ ਦੱਸਣਗੇ ਜੀ। ਅਸੀਂ ਤਾਂ ਲਿਖ ਕੇ ਭੇਜਤਾ ਵੀ ਇਹ ਸਾਡੀ ਕਮੇਟੀ ਤੋਂ ਬਿਨਾਂ ਸਿੱਧੀ ਭਰਤੀ ਕਰ ਰਹੇ ਆ, ਕੀਤੀ ਜਾ ਰਹੀ ਆ, ਤੇ ਉਹਦੇ ਬਾਰੇ ਵੀ ਜਥੇਦਾਰ ਸਾਹਿਬ ਦੱਸ ਦੇਣਗੇ ਸਾਨੂੰ, ਕਿਉਂਕਿ ਕਮੇਟੀ ਉਹਨਾਂ ਨੇ ਬਣਾਈ ਆ। ਅਗਲਾ ਆਦੇਸ਼ ਸਾਨੂੰ ਜਦੋਂ ਸਾਨੂੰ ਹੁਕਮ ਕਰਨਗੇ ਅਗਲਾ, ਅਸੀਂ ਉਹਦੇ ਤੇ ਪਹਿਰਾ ਦੇਵਾਂਗੇ।
ਤੁਸੀਂ ਉਹਦਾ ਕਾਰਨ ਕੀ ਸਮਝਦੇ ਹੋ ਧਾਮੀ ਸਾਹਿਬ ਦੇ ਅਸਤੀਫੇ ਦਾ?
ਉਹ ਤਾਂ ਹੁਣ ਉਹੀ ਕਾਰਨ ਤਾਂ
ਬਡੂੰਗਰ ਸਾਹਿਬ ਦਾ ਜਿਹੜਾ ਇਹ ਕਹਿਣਾ ਕਿ ਮੈਨੂੰ ਵੱਖ ਕਰ ਦਿੱਤਾ ਜਾਵੇ।
ਨਹੀਂ, ਕਾਰਨ ਤਾਂ ਹੁਣ ਜਿਨ੍ਹਾਂ ਨੇ ਦਿੱਤਾ ਉਹ ਦੱਸ ਸਕਦੇ ਨੇ ਵੀ ਕਾਰਨ ਕੀ ਆ, ਉਹ ਦੱਸਣ ਕਾਰਨ। ਅਸੀਂ ਇਹ ਪੰਜੇ ਸਮਰਪਿਤ ਬੈਠੇ ਤੁਹਾਡੇ ਸਾਹਮਣੇ ਆ।
ਤੁਹਾਨੂੰ ਕੀ ਲੱਗਦਾ?
ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਅਸੀਂ ਸਮੁੱਚੇ ਪੰਥ ਨੂੰ, ਅਸੀਂ ਦੁਨੀਆ 'ਚ ਬੈਠੇ ਸਿੱਖਾਂ ਨੂੰ ਜਵਾਬਦੇਹ ਆ ਤੇ ਅਸੀਂ ਆਪਦੀ ਇਮਾਨਦਾਰੀ ਨਾਲ ਆਪਣੀ ਡਿਊਟੀ ਨੂੰ ਨਿਭਾਉਣ ਦੀ ਕੋਸ਼ਿਸ਼ ਕੀਤੀ ਆ ਤੇ ਆਉਣ ਵਾਲੇ ਸਮੇਂ 'ਚ ਵੀ ਕਰਾਂਗੇ।
ਰਹੀਆਂ, ਕੋਈ ਪ੍ਰੈਸ਼ਰ ਆ?
ਐਲੀ ਸਾਹਿਬ, ਤੁਹਾਡੇ ਤੋਂ ਨਾ ਪੰਥ ਨੂੰ, ਅਕਾਲੀ ਦਲ ਨੂੰ ਇਹ ਮੰਨਿਆ ਜਾ ਰਿਹਾ ਹੈ ਕਿ ਕਾਫੀ ਉਮੀਦਾਂ ਨੇ। ਕਿਵੇਂ ਤੁਸੀਂ ਮੰਨਦੇ ਹੋ ਅਕਾਲੀ ਦਲ ਦੀ ਸਾਖ ਕਿਵੇਂ ਮਜ਼ਬੂਤ ਹੋ ਸਕਦੀ ਹੈ?
ਦੇਖੋ, ਅੱਜ
ਇਹ ਜਿਹੜੇ ਹੁਣ ਹਾਲਾਤ ਨੇ, ਇਹ ਨਹੀਂ ਲੱਗਦੇ ਕਿ ਇਹ ਕੋਈ ਮਜ਼ਬੂਤੀ ਵਾਲਾ ਰਾਹ ਬਣਿਆ ਹੋਇਆ।
ਦੇਖੋ, ਆਉਣ ਵਾਲੇ ਸਮੇਂ ਦੇ ਵਿੱਚ ਮੈਂ ਕੁਝ ਦਿਨ ਪਹਿਲਾਂ ਵੀ ਇਹ ਬੇਨਤੀ ਕੀਤੀ ਸੀਗੀ ਕਿ ਸਾਨੂੰ ਜਿਹੜੇ ਆਪਣੇ ਹਿੱਤਾਂ ਨੂੰ ਤਿਆਗ ਕੇ ਜਿਹੜੀ ਸਿੱਖ ਕੌਮ ਦੀ ਲੀਡਰਸ਼ਿਪ ਆ, ਆਉਣ ਵਾਲੇ ਸਮੇਂ ਦੇ ਵਿੱਚ ਜਿਨ੍ਹਾਂ ਨੇ ਅਗਵਾਈ ਕਰਨੀ ਆ, ਉਹ ਆਪਣੀ ਕੁਰਸੀ ਨੂੰ, ਹਿੱਤਾਂ ਨੂੰ ਤਿਆਗ ਕੇ ਜੇ ਸਮਰਪਿਤ ਭਾਵਨਾ ਨਾਲ ਪੰਜਾਬ ਅਤੇ ਕੌਮ ਦੇ ਭਲੇ ਲਈ ਕੰਮ ਕਰਨਗੇ ਲੀਡਰਸ਼ਿਪ, ਤਾਂ ਹੀ ਸਾਡੇ ਮਸਲੇ ਹੱਲ ਹੋ ਸਕਦੇ ਨੇ।
ਤਿਆਗ ਦੀ ਗੱਲ ਕਰਦੇ, ਸੁਖਬੀਰ ਸਿੰਘ ਬਾਦਲ ਤੇ ਉਹਨਾਂ ਤਿਆਗ ਦਿੱਤਾ ਸਾਈਡ ਤੇ ਨੇ ਲਾਂਭੇ ਨੇ। ਹੁਣ ਅੱਗੇ ਆਪਾਂ ਰਸਤਾ ਕਿਸ ਤਰ੍ਹਾਂ ਦਾ ਬਣ ਸਕਦਾ? ਤੁਹਾਡੀ ਉਮੀਦ ਹੈ ਕਿ ਜਥੇਦਾਰ ਅਕਾਲ ਤਖਤ ਸਾਹਿਬ ਫੈਸਲਾ ਦੇਣਗੇ?
ਬਿਲਕੁਲ ਬਿਲਕੁਲ।
ਤੁਸੀਂ ਵੀ ਕੋਈ ਰਾਏ ਰੱਖਦੇ ਹੋਵੋਗੇ?
ਨਹੀਂ, ਸਾਨੂੰ ਤਾਂ ਜੋ ਹੁਕਮ ਕਰਨਗੇ ਅਸੀਂ ਤਾਂ ਉੱਤੇ, ਦੇਖੋ, ਜਦੋਂ ਅਸੀਂ ਤਾਂ ਸਮਰਪਿਤ ਭਾਵਨਾ ਨਾਲ ਕੰਮ ਕਰਨ ਨੂੰ ਤਿਆਰ ਬੈਠੇ ਆ, ਲੇਕਿਨ ਉਹ ਆਦੇਸ਼ ਅਸੀਂ ਹਾਸਲ ਕਰਨਾ ਜਥੇਦਾਰ ਸਾਹਿਬ ਤੋਂ। ਜੋ ਸਾਨੂੰ ਹੁਕਮ ਕਰਨਗੇ, ਅਸੀਂ ਉੱਤੇ ਪਹਿਰਾ ਦੇਵਾਂਗੇ।
ਸੁਧਾਰ।